सोरठ महलाना जो नार दुख में दुख नहीं मान सुख स्नेह पर नहीं जां कंचन माटी मान रहा जो ਸੁਖ ਸਨੇਹ ਹਰ ਭੈ ਨਹੀਂ ਜਾਕ ਕੰਚਨ ਮਾਟੀ ਮਨ ਰਹਾ ਨਹ ਨਿੰਦਿਆ ਨਹ ਉਸਤਤ ਜਾਕ ਲੋਭ ਮੋਹ ਅਬਮਾਨਾ ਹਰਖ ਸੁਗਤ ਰਹੇ ਨਿਆਰੋ ਨਾਹਿ ਮਾਨਯ ਅਪਮਨ ਅਸਾ ਮਨਸਾ ਸਗਨਿਤ ਅੱਕ ਜਗ ਤੇ ਰਹੇ ਨਰਾਸਾ ਕਾਮ ਕ੍ਰੋਧ ਜਹ ਪਰਸੇ ਨਾਹਿਨ ਤਹਿ ਘਟ ਬ੍ਰਹਮਨ ਵਸਤ ਗੋਰਾ ਤੇਰਪਾ ਜਹ ਨਰਕ ਕੀਨੇ ਤਹ ਕਹਿ ਜੁਗਤ ਪਛਾਨੀ ਨਾਲਕ ਲੀਨ ਭਇਓ ਗੋਬਿੰਦ ਸਿਓ ਜੋ ਪਾਨੀ ਸੰਗ ਪਾਨੀ ਗੁਰ ਕਿਰਪਾ ਜਹ ਨਰਕ ਕੀਨੇ ਤਹ ਕਹਿ ਜੁਗਤ ਪਛਾਨੀ ਨਾਨਕ ਕਲੀਨ ਭਯੋ ਗੋਬਿੰਦ ਸਿਓ ਜੋ ਪਾਨੀ ਸੰਗ ਪਾਨੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ